ਉਹ ਆ ਗਿਆ, ਉਹ ਆ ਗਿਆ ਤਾਂ ਅੱਜ ਬੱਠਲ ਬੰਨ ਕੇ ਗਿਆ ਸੀ ਜਿਹੜਾ ਮੁੰਡਾ ਜੀ। ਇੱਧਰ ਕੀ ਕਰ ਗਿਆ ਗੱਗੂ ਨੇ? ਕੀ ਕਰਤਾ, ਕੀ ਕਰਤਾ?
ਬੱਠਲ ਚੱਬਾ ਕਰਤਾ।
ਇਹ ਦੱਸ ਦੇ ਬੇਬੇ ਨੂੰ, ਸ਼ਿਕਾਇਤ ਲਵਾਤੀ ਕਰ ਤੇਰੀ।
ਤੂੰ ਬੱਠਲ ਚੱਬਾ ਕਿਉਂ ਕਰਿਆ?
ਆ ਦੇਖ ਗੱਗੂ ਓਏ, ਚੀਜ਼ ਦਿਖਾਵਾਂ, ਉਰੇ ਆ ਭੱਜ ਕੇ, ਉਰੇ ਆ, ਓਲੇ ਹੀ ਹੋ ਗਿਆ। ਹਾਂ, ਗੱਗੂ ਦੀ ਕਾਰਵਾਈ ਬਈ ਆ ਬੱਠਲ ਟਰੈਕਟਰ ਦਾ ਟਾਇਰ ਚੜਾ ਕੇ ਪਿਚਕਾ ਗਿਆ, ਚਿੱਬਾ ਕਰ
ਨੌਵਾਂ ਮਹੀਨਾ ਤੇ ਅੱਠ ਤਰੀਕ,
ਅੱਠ ਤਰੀਕ।
ਨੌਵਾਂ ਮਹੀਨਾ ਅੱਠ ਤਰੀਕ।
ਹਾਂ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ ਚੌਵੀ ਭਾਦੋਂ, ਅੱਠ ਸਤੰਬਰ ਬਾਰਾਂ ਵੀਹ ਸੌ ਚੌਵੀ। ਤੂੰ ਕਿਹੜੇ ਤਰੀਕੇ ਤੇ ਯਾਦ ਰੱਖੀ ਫਿਰਦੀ ਕਿ ਰੋਜ਼ ਯਾਦ ਰੱਖਦੀ ਹੁੰਦੀ ਆ?
ਮੈਂ ਤਾਂ ਬਲੈਕ ਬੋਰਡ ਉੱਤੇ ਲਿਖਦੀ ਹੁੰਦੀ ਆ।
ਰੋਜ਼।
ਹੁਣ ਮੇਰਾ ਨਹੀਂ, ਉਹ ਤਾਜ ਦਾ ਰਿਹਾ ਕੱਲੇ ਦਾ ਬਲੈਕ ਬੋਰਡ।
ਇਹ ਵਾਈਟ ਬੋਰਡ ਕਿਹਦਾ ਗਾ?
ਵਾਈਟ ਬੋਰਡ ਮੇਰਾ ਵੀ ਨਹੀਂ, ਉਹਦਾ ਹੀ ਹੈ।
ਦੋਨੇ ਬੋਰਡ ਹੀ ਉਹਦੇ ਆ। ਠੀਕ ਹੈ। ਸਵਾਗਤ ਆ ਬਈ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ 'ਚ। ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਇਹਨਾਂ ਨੇ ਅਲਾਰਮ ਦੇਤਾ ਕਿ ਮਾੜਾ ਮੋਟਾ ਭਾਈ ਤੁਸੀਂ ਹਰਾ ਪਾਓ ਸਾਨੂੰ ਬੱਠਲ ਬੱਠਲ, ਤੇ ਹਰਾ ਆ ਟੋਕਰਾ ਕੱਲ੍ਹ ਬਚਿਆ ਸੀਗਾ, ਆਹੀ ਕੱਲ੍ਹ ਲਿਆਂਦਾ ਸੀ ਹਰਾ ਜਿਹੜਾ ਕੁਤਰਦੇ ਆ, ਇਹਨੂੰ ਲੇਖੇ ਲਾਉਂਦੇ ਆ ਤੇ ਫਿਰ ਅਗਲੀ ਕਹਾਣੀ ਦਿਨ ਦੀ ਤੁਹਾਨੂੰ ਸੁਣਾਉਂਦੇ ਆ। ਨਾ ਸਹਿਜ ਲਿਬੜ ਜਾਏਗਾ ਪੁੱਤਰ, ਇਹ ਪਿਆ ਰਹਿਣ ਦੇ ਇੱਥੋਂ ਹੀ। ਨਹੀਂ,
ਹਾਂ,
ਜਦੋਂ ਗੋਹਾ ਕੂੜਾ ਚੱਕਣ ਵਾਲੀ ਹੋ ਗਈ ਉਦੋਂ ਲੁਕਿਆ ਕਰੇਂਗੀ ਕਿ ਨਹੀਂ? ਇਹ ਕਰਿਆ ਕਰੇਂਗੀ ਕੰਮ, ਕਰਾਇਆ ਕਰੇਂਗੀ ਬੇਬੇ ਹੋਰਾਂ ਨਾਲ ਕੰਮ? ਐ ਨਹੀਂ ਹੈ ਕਹਿੰਦੇ ਹਾਂਜੀ ਕਰਾਇਆ ਕਰਾਂਗੇ। ਕਮਲੀ ਬਸ ਪੁੱਤਰ, ਗਰਮੀ ਆ, ਗਰਮੀ ਆ। ਤਾਜ ਉਰੇ ਆਓ, ਤਾਜ ਉਰੇ ਆਓ। ਕਿਵੇਂ ਮਾਸੀ ਸਿਫਾਰਸ਼ ਲੈ ਕੇ ਆਇਆ ਗੱਗੂ ਕੋਈ? ਨਾ ਯਾਰ,
ਤੂੰ ਫੇਰ
ਉਰੇ ਆ, ਉਰੇ ਆ। ਨਾ ਯਾਰ ਸਹਿਜ ਡਿੱਗ ਪੂ ਆਹੋ,
ਡਿੱਗਿਆ ਆਂਦੇ।
ਐ ਨਹੀਂ ਕਰ ਦਿੰਦੇ। ਕੀ ਹੋ ਰਿਹਾ ਅੱਜ? ਲੈ ਆਇਆ ਦੇਖ ਕੇ ਆਈ ਬੇਬੇ ਕੀ ਸਿਫਾਰਸ਼ ਲੈ ਕੇ ਆਈ ਆ। ਅਸਾਂ ਜੀ ਤੇਰੇ ਵਾਲ ਪੱਟਤੇ ਨੇ। ਸਤਿ ਸ੍ਰੀ ਅਕਾਲ ਮਾਸੀ, ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਚੰਬੜ ਗਿਆ,
ਚਿੰਬੜ ਗਿਆ ਭਾਈ, ਇੱਧਰ ਦੇਖ ਲੈ।
ਇਹ ਸਿਫਾਰਸ਼ ਲੈ ਕੇ ਆਇਆ ਗੱਗੂ ਕੋਈ?
ਬਾਂਦਰ ਚੋਪੜ ਗਿਆ।
ਮੈਂ ਪੁੱਛਣਾ ਆ, ਗੱਗੂ ਸਿਫਾਰਸ਼ ਲੈ ਕੇ ਆਇਆ ਕੋਈ?
ਹੈਂ? ਹੂੰ, ਨਹੀਂ ਨਹੀਂ, ਜ਼ੁਕਾਮ ਲੱਗ ਰਿਹਾ ਵਿਚਾਰੇ ਨੂੰ ਬਾਹਲਾ।
ਹੈਂ? ਅੱਛਾ ਚੱਲ ਕੋਈ ਨਾ।
ਗੋਲੀਆਂ ਗੋਲੀਆਂ ਭਾਲਦਾ।
ਸਤਿ ਸ੍ਰੀ ਅਕਾਲ ਮੰਮੀ, ਖਾ ਲਈ ਰੋਟੀ?
ਸਤਿ ਸ੍ਰੀ ਅਕਾਲ ਬੇਟਾ ਸਾਰਿਆਂ ਨੂੰ, ਧੰਨਵਾਦ ਤੁਹਾਡੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ।
ਨਾ ਓਏ,
ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਦੇਖਿਆ ਕਰੋ, ਫੇਸਬੁੱਕ ਤੇ ਦੇਖਿਆ, ਫੋਲੋ ਵੀ ਕਰਿਆ ਕਰੋ। ਧੰਨਵਾਦ ਤੁਹਾਡੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਚੱਲ ਮੈਂ ਟੋਕਾ ਕਰਦਾ ਫਿਰ, ਮੈਂ ਤਾਂ ਇਕੱਲਾ ਹੀ ਵਗ ਜੂ ਜੇ ਗੱਗੂ ਨਹੀਂ ਜਾਂਦਾ। ਆ ਗੱਗੂ ਅਸਲ 'ਚ ਇਹ ਕਹਿੰਦਾ ਮੈਂ ਗੁਰੂ ਘਰ ਜਾਣਾਗਾ ਤੇ ਟਾਲ ਮਟੋਲਾ ਹੀ ਕਰਦਾ ਫਿਰਦਾ ਨੌਜਵਾਨ। ਅ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਵੇਖਦੇ ਆਂ, ਆਥਣੇ ਕਰ ਲਾਂਗੇ ਆ ਕੰਮ, ਕੱਲ ਨੂੰ ਕਰ ਲਾਂਗੇ, ਐਵੇਂ ਜੇ ਕਰੀ ਜਾਂਦਾ ਗਾ। ਚਲੋ ਵੇਖਦੇ ਆਂ। ਹਾਂ, ਉਹ ਪਿਛਲੇ ਪੈਰ ਕੀ ਕੰਮ ਨਿਬੜੂ? ਹਰਾ ਵੱਢਾਂਗੇ ਕਿ ਦਵਾਈ ਕਰਾਂਗੇ? ਵਾਹਿਗੁਰੂ ਵਾਹਿਗੁਰੂ। ਇਹ ਆ ਬਈ ਪਿੰਡਾਂ ਦੇ ਰੌਲੇ ਰੱਪੇ, ਇੰਨੇ ਕ ਪੈਂਦੇ ਹੀ ਰਹਿੰਦਾ ਘਰਾਂ 'ਚ। ਉਹ ਵਾਹ ਚਾਚਾ ਜੀ, ਸਤਿ ਸ੍ਰੀ ਅਕਾਲ ਚਾਚਾ।
ਸਤਿ ਸ੍ਰੀ ਅਕਾਲ।
ਠੀਕ ਆ,
ਵਧੀਆ ਵਧੀਆ।
ਤੇ ਦਾਦਿਆਂ ਦੀਆਂ ਫਿਰ ਕੋਈ ਮਤਲਬ ਉਹਨਾਂ ਦੀ ਕਾਪੀ ਨਹੀਂ ਕੀਤੀਆਂ ਗੱਲਾਂ, ਕਿ ਵੈਸੀ ਗੱਲਾਂ ਵਾਲੀਆਂ ਆਉਣ ਲਾ ਆਉਂਦੇ ਉਹ।
ਹਾਂਜੀ। ਸੁਣੀ ਜਾਂਦੇ ਆ ਚਾਚੇ ਹੋਰੇ ਬਈ ਪੋਡਕਾਸਟ, ਤੇ ਇੱਧਰ ਗੱਗੂ ਲਵੇ ਆਏ ਸੀਗੇ। ਚਲੀਏ ਨੌਜਵਾਨ, ਠੰਡੀ ਆ ਹੈਂ, ਐ ਹੱਥ ਮਾਰੇ ਤੋਂ ਨਹੀਂ ਸਰਦਾ। ਚਿੱਟਾ ਪਾ ਰੱਖਿਆ ਝੁੱਗਾ ਗੁਰਦੁਆਰੇ ਜਾਣ ਨੂੰ, ਪਤਾ ਮੈਨੂੰ।
ਨਾ ਨਾ, ਕੱਲ ਦਾ ਪਾਇਆ ਨਾ, ਰਾਤ ਦਾ।
ਅੱਛਾ ਕਿ ਮੈਂ ਤਾਂ ਟਾਈਮ ਦੇਖਦਾ, ਦਸ ਵੱਜ ਕੇ ਗਿਆਰਾਂ ਮਿੰਟ ਹੋ ਗਏ।
ਰਾਤ ਗਿਆ ਸੀ। ਚੱਲ ਦੁੱਧ ਲੈ ਕੇ।
ਮੱਲ
ਪਿਛਲੇ ਵਾਰ ਦੇਖਿਆ ਨਹੀਂ ਹੈ।
ਤੂੰ ਬਸ ਮਾੜੇ ਮਾੜੇ ਕੱਖ ਟੇਢੇ ਕਰੀਏ, ਮੈਂ ਦਵਾਈ ਆਪੇ ਕਰ ਦੂੰਗਾ।
ਹੋਰ ਐ ਕਰਦੀ, ਕੋਈ ਨਾ, ਕੁਝ ਨਹੀਂ ਹੁੰਦਾ।
ਹੋਰ ਨਾਲੇ ਪਾਣੀ ਬਦਲਣਾ ਬਾ, ਬਾਰਾਂ ਕੁ ਵਜੇ ਪਾਣੀ ਬਦਲ ਕੇ ਫਿਰ ਉਹ ਡੂਢ ਕਿੱਲਾ ਉਤਰਾ ਲਾ ਕੇ ਭੱਜ ਜਾਵਾਂਗੇ।
ਗੋਲੀਆਂ ਖਾ ਕੇ ਹੋ ਜੂ।
ਡੂਢ ਘੰਟਾ ਪਾਣੀ ਦਾ ਪਾਉਣਾ ਅੱਜ।
ਖਾਸ ਦਾ ਮੋਟਰਸਾਈਕਲ ਤੇ
ਟਰੈਕਟਰ ਤੇ ਲੈ ਜਾਂਦੇ ਆ, ਹਰਾ ਵੀ ਲਿਆਉਣੀ ਆ। ਮੋਟਰਸਾਈਕਲ ਤੇ ਜਾਣਾ, ਮੋਟਰਸਾਈਕਲ ਤੇ ਵਜ ਜਾਂਦੇ ਹਨਾ ਮਾਸੀ।
ਹਾਂ, ਜਿਵੇਂ ਤੁਹਾਡੇ ਚਿੱਤ ਮੰਦਾ ਮੈਂ ਕਰ।
ਹਰਾ ਵੱਢਣਾ ਅੱਜ ਮੈਂ ਵੱਢੀ ਦਾ ਨਹੀਂ, ਮੈਂ ਵੱਢਦਾ।
ਹਰਾ ਉਰੋਂ ਵੱਢਣਾ ਗਾ ਹੈਪੀ ਵਾਲੇ ਪਾਸੋਂ, ਵੱਡਾ ਹਰਾ ਵੱਢਾਂਗੇ ਅੱਜ।
ਟਰੈਕਟਰ ਲੈ ਜਾਣਾ, ਮੋਟਰਸਾਈਕਲ ਤੇ ਆ ਜਾਣਾ।
ਟੋਲੀ ਟਾਲੀ ਲਿਆਣੀ ਆ ਜਾ ਕੇ।
ਢੋਲੀ ਫਿਰ ਮੋਟਰਸਾਈਕਲ ਅੱਜ ਧਰ ਲੈ ਟਰੈਕਟਰ ਤੇ।
ਫਿਰ ਟਰਾਲੀ ਤੇ ਰੇੜੀ ਜੀ ਬਹਿ ਜਾ ਜਾ ਕੇ।
ਹਵਾ ਚੱਲੀ ਜਾਂਦੀ, ਠੰਡ ਹੀ ਆ, ਹਵਾ ਮਾੜੀ ਮੋਟੀ ਚੱਲਦੀ ਆ।
ਹੋਰ ਠੰਡੀ ਆ, ਕੁਝ ਨਹੀਂ ਹੁੰਦਾ ਪੁੱਤ। ਮਾੜਾ ਜਿਹਾ ਦਿਲਬਰੀ ਵੀ ਰੱਖਿਆ।
ਇੰਨਾ ਕਾ ਜ਼ੁਕਾਮ ਜਿਹਾ ਤਾਂ ਲੱਗੇ ਰਹਿੰਦਾ, ਇੰਨਾ ਕਾ ਤਾਂ ਊਂ ਹੀ ਗੋਲ ਨਾ ਇਹਦਾ ਨਾਸਾਂ ਨਾਲ ਹੀ ਮਲ ਲੈ ਇੰਨਾ ਸੀਂਟ ਤਾਂ, ਹਨਾ ਚਾਚਾ? ਇੰਨੇ ਕੁ ਜ਼ੁਕਾਮ ਨੂੰ ਨਹੀਂ ਗੋਲਦੇ ਹੁੰਦੇ।
ਜ਼ੁਕਾਮ ਤੈਨੂੰ ਕਾਹਦੇ ਨਾਲ ਲੱਗ ਗਿਆ?
ਜ਼ੁਕਾਮ ਤਾਂ ਕੱਲ ਮੈਨੂੰ ਵਾਹਵਾ ਸੀਗਾ ਤੇ ਠੀਕ ਆਉਂਦਾ, ਦੂਜੇ ਤੀਜੇ ਦਿਨ ਆਪੇ ਘਟ ਜਾਂਦਾ ਚਾਚਾ। ਇਹ ਅੱਜ ਕਹਿੰਦਾ ਜ਼ੁਕਾਮ ਬਾਹਲਾ ਹੋ ਰਿਹਾ, ਕੰਮ ਨਹੀਂ ਹੁੰਦਾ।
ਇਹ ਤਾਂ ਗੋਲੀਆਂ ਲੈ ਕੇ ਆ, ਹੁਣ ਆਪੇ ਹਟ ਜੂਗਾ।
ਗੋਲੀ ਗਾਲੀ ਮੈਂ ਤਾਂ ਲੈਂਦਾ ਨਹੀਂ ਹੁੰਦਾ, ਇਹ ਤਾਂ ਹੁਣ ਡਾਕਟਰ ਕੋਲ ਹੀ ਲੈ ਕੇ ਆਇਆ ਮੈਨੂੰ ਲੱਗਦਾ, ਹਨਾ ਓਏ?
ਬਸ ਫਿਰ ਸੈੱਟ ਆ ਕੰਮ।
ਠੀਕ ਆ ਭੈਣ। ਬਸ ਉਦੋਂ ਨੂੰ ਹੋ ਜੂਗਾ ਨਸ਼ਾ ਜਾ ਤਾਂ ਮਾੜਾ ਜਿਹਾ।
ਥੋੜਾ ਜਿਹਾ ਕੰਮ ਆ ਚਾਚਾ, ਉਹ ਚਾਰ ਪੰਜ ਕਿੱਲੇ ਦਾ ਬਾਟਾ ਵਾ ਤੇ ਹਰਾ ਲਿਆਉਣਾ, ਪਾਣੀ ਬਦਲ ਦਿਆਂਗੇ ਨਾਲੇ।
ਉਹ ਇਹ ਤਾਂ ਕੋਡਾ ਸਿੱਧਾ ਹੋ ਕੇ ਆਪੇ ਹੀ ਡਿੱਗ ਪਿਆ ਕਰੂਗਾ।
ਕੱਲ ਮੈਂ ਗਿਆ ਸੀ, ਮੈਂ ਸੂਹ ਕਰੇ ਤੋਂ ਮੜਾ ਬਸ ਆਪੇ ਹੀ ਲੰਘ ਜਾਂਦਾ ਕੰਮ। ਹਾਂ ਫਿਰ ਚਾਚਾ ਕੋਈ ਗੱਲਬਾਤ ਝਲਾਰ ਝਲੂਰ ਦੀ?
ਜਦੋਂ ਕੋਡੇ ਹੋ ਕੇ
ਹਰਾ ਵੱਢਣਾ ਵੈਸੇ ਛਿਣਕਣ ਦੀ ਲੋੜ ਨਹੀਂ ਹੈ। ਝਲਾਰ ਤੇ ਉੱਠ ਲਾਉਂਦੇ ਹੁੰਦੇ ਸੀ ਆਪਾਂ ਚਾਚਾ,
ਚਲਾਰ ਤੇ ਬੋਤੇ ਲਾਉਂਦੇ ਹੁੰਦੇ ਸੀ, ਟਰੈਕਟਰ ਵੀ ਜੋੜਦੇ ਹੁੰਦੇ ਸੀ।
ਬਲਦ ਵੀ ਲਾਉਂਦੇ ਰਹੇ ਆ, ਟਰੈਕਟਰ ਤਾਂ ਬਾਅਦ ਚ ਲਾਉਣ ਲੱਗੇ ਆ।
ਬਲਦ ਤਾਂ ਆਪਣੇ ਉੱਠ ਤੇ ਬਹਾ ਦਿੰਦੇ ਇੱਥੇ, ਜਿੱਥੇ ਉੱਠ ਬੰਦਾ ਬੈਠਾ ਹੁੰਦਾ ਉੱਥੋਂ ਤਾਂ ਤੇਜ਼ ਹੋ ਜਾਂਦਾ, ਉਹਨੂੰ ਪਤਾ ਵੀ ਇੱਥੇ ਲਲਕਰਾ ਮਾਰੂ ਜਾਂ ਡੰਡਾ ਮਾਰੂਗਾ, ਤੇ ਦੂਜੇ ਪਾਸੇ ਜਾ ਕੇ ਹੌਲੀ ਹੋ ਜਾਂਦਾ।
ਹਾਂ, ਉੱਠ।
ਹੋਰ ਉਹਨਾਂ ਨੂੰ ਵੀ ਪਤਾ ਸੀ ਵੀ ਇੱਥੇ ਬੰਦਾ ਬੈਠਾ ਹੈ,
ਹਾਂ
ਉੱਥੇ ਆ ਕੇ ਤੇਜ਼ ਹੋ ਜਾਂਦਾ ਆਪ ਹੀ ਵੀ ਜ਼ਿਆਦਾ ਡੰਡਾ ਪਊਗਾ ਤੇ ਜਾਂ ਲਲਕਰ ਮਾਰੂਗਾ।
ਹਾਂ,
ਦੂਜੇ ਪਾਸੇ ਫੇਰ ਹੌਲੀ ਹੋ ਜਾਂਦਾ, ਫਿਰ ਉਹ ਗੇੜੇ ਲੋਟ ਤਾੜਨਾ ਪੈਂਦਾ, ਕਿਤੇ ਉੱਧਰ ਡੰਡਾ ਮਾਰਨਾ ਪੈਣਾ, ਕਿਤੇ ਉੱਧਰ ਜਾ ਕੇ ਫੇਰ ਭੱਜਦਾ।
ਠੀਕ ਆ। ਮਤਲਬ ਆਪ ਆ
ਵੀ ਇੱਧਰੋਂ ਵੀ ਇੱਧਰੋਂ ਵੀ ਪੈਂਦੇ ਆ, ਹੁਣ ਉੱਧਰੋਂ ਵੀ ਪੈਂਦੇ ਆ।
ਫਿਰ ਬੈਠਣਾ ਨਹੀਂ ਪੈਂਦਾ ਸੀ ਆਪ ਨੂੰ ਵੀ, ਬੈਠਣ ਨਹੀਂ ਦਿੰਦਾ ਸੀ ਉੱਠ।
ਹਾਂ,
ਇੱਕ ਗੱਲ ਹੋਰ ਸੁਣਦੇ ਆ ਵੀ ਜਿਵੇਂ ਕੋਈ ਉੱਠ ਬਾਹੁੰਦਾ, ਕੋਈ ਉਹਦੇ ਸਾਹਮਣੇ ਕੋਈ ਬੈਠਾ ਹੁੰਦਾ, ਫਿਰ ਉੱਠ ਨੂੰ ਉਸ ਗੱਲ ਦਾ ਫਰਕ ਪੈਂਦਾ ਸੀਗਾ।
ਪੂਰਾ ਹੀ ਪੈਂਦਾ ਸੀ।
ਹਾਂ,
ਉੱਠ ਜਾ ਉੱਧਰ ਨੂੰ ਭੱਜਦਾ ਟਾਹਲੀ ਕਨੀ ਨੂੰ।
ਬੈਠਣ ਭੱਜਦਾ ਸੀ ਉੱਠ ਵੀ।
ਹਾਂ, ਵੀ ਉਹ ਬੰਦਾ ਬੈਠਾ, ਫਿਰ ਉਹਨੂੰ ਆਖਦੇ ਪਰਾਂ ਹੋ।
ਹਾਂ ਬਈ ਤੂੰ ਉੱਲੇ ਬੈਠ ਜਾ ਕੇ ਕਿਤੇ।
ਹੈਂ,
ਠੀਕ ਹੈ।
ਖੜਾ ਲਿਆਉਂਦੇ ਸਿਰ ਮੱਚ ਜਾਂਦਾ।
ਤੁਸੀਂ ਬਲਦਾਂ ਨਾਲ ਵਾਹਿਆ?
ਬਲਦ ਤਾਂ ਆਪਣੇ ਪਿੰਡ 'ਚ ਇੱਕ ਅੱਧੇ ਘਰ ਕੋਲ ਹੀ ਹੋਣਗੇ।
ਘੱਟ ਸੀਗੇ ਹਨਾ। ਆ ਹੁਣ ਵੀ ਬਈ ਸਾਡੇ ਬਲਦ ਰੇਹੜੀਆਂ ਕੋਈ ਟਾਵੇਂ ਟੱਲੇ ਦੋ ਚਾਰ ਘਰਾਂ ਕੋਲ ਹੀ ਹੋਣਗੀਆਂ, ਪਹਿਲਾਂ ਵੀ ਬਸ ਘੱਟ ਹੀ ਹੁੰਦੀਆਂ ਸੀਗੀਆਂ। ਤੇ ਉੱਠਾਂ ਵਾਲਾ ਵਾਹਵਾ ਸੀ ਬੋਲ ਚਾਲ ਚਾਚਾ ਨਾ।
ਭਖੜਾ ਲਿਆਉਂਦੇ ਕਿਤੋਂ ਖੋਦ ਕੇ, ਆਥਣ ਨੂੰ ਸੀਰੀ ਕਹਿ ਦਿੰਦੇ, ਵੇਖ ਲਓ ਜੇ ਉੱਠ ਭੁੱਖਾ ਰਹਿ ਗਿਆ ਦੁਪਹਿਰੇ ਪਾਉਣਾ, ਪਰ ਉਸ ਬਾਅਦ ਪਿਛਲੇ ਪਹਿਰ ਵਾਸਤੇ ਤਿਆਰ ਕਰਨਾ। ਸਾਰਾ ਦਿਨ ਹੀ ਲੰਘ ਜਾਂਦਾ ਖੋਦਦਿਆਂ ਦਾ।
ਔ ਔਖਾ ਹੀ ਸੀ ਕੰਮ ਨਾ।
ਤੇ ਸਿਰ 'ਤੇ ਜਦੋਂ ਧਰਦੇ ਲਾਟ ਨਿਕਲਦੀ ਸਿਰ 'ਚੋਂ।
ਨਹੀਂ ਉਦੋਂ ਜਿਉਂ ਜੂਈ ਜਮਾਰ ਜਮੂਰ ਹੁੰਦੀ ਨਹੀਂ ਸੀ
ਕਿਹੜੇ ਜਮਾਰੇ ਹੁੰਦੇ ਸੀ, ਮਾੜੀ ਮੋਟੀ ਹੁੰਦੀ ਸੀ।
ਮਗੜਾ ਮੁਗੜਾ?
ਉਦੋਂ ਮਗਰੋਂ ਭਖੜੇ ਤੋਂ ਖਹਿੜਾ ਛੁੱਟਿਆ, ਭੂਤਾਂ ਨੇ ਬੋਰ ਲਾਇਆ ਜਦੋਂ ਇੱਟ ਸਿੱਟ ਹੋਣ ਲੱਗ ਗਈ।
ਹਾਂ,
ਉਹ ਤਾਂ ਨਜ਼ਾਰਾ ਲੈਂਦੇ ਉਹ ਤਾਂ,
ਇਹ ਬਸ ਜੜ ਪੱਟੀ ਦੇ ਸਾਰੀ ਆ ਗਈ।
ਤੇ ਘੰਟੇ 'ਚ ਮਾਰ ਦਿੰਦੇ ਢੇਰ। ਫਿਰ ਆਪਣੇ ਮਨਾਂ 'ਚ ਹੋਣ ਲੱਗ ਗਈ ਉਹ, ਜਦੋਂ ਉੱਠ ਉੱਥੇ ਲੀੜੇ ਲੂੜੇ ਕਰਦੇ ਤੇ ਬੀ ਖਿਣ ਜਾਂਦਾ ਵਾਧੂ।
ਹਾਂ ਹਾਂ ਹਾਂ,
ਫਿਰ ਉਦੋਂ ਖਹਿੜਾ ਛਡਾਉਣਾ ਔਖਾ ਹੋ ਗਿਆ, ਮਸਾਂ ਜੱਬ ਗਈ ਉਹਦੀ।
ਇੱਟ ਸਿੱਟ ਜੀ ਤੋਂ।
ਹੂੰ।
ਠੀਕ ਹੈ। ਹੁਣ ਵੀ ਕਿਤੇ ਕਿਤੇ ਉੱਗਰੇ ਆਉਂਦੇ ਆ ਬੂਟੇ ਉਹਦੇ ਟਾਈਮ ਟੱਲੇ।
ਕਿਤੇ ਕਿ ਉਹ ਤਾਂ ਬਾਹਲੀ ਹੋਣ ਲੱਗ ਗਈ ਸੀ ਜਮਾਂ, ਤਾਤੇ ਵੱਜ ਜਾਂਦੇ ਸੀ, ਮਾਰਨੀ ਔਖੇ ਮਾਰੀ ਤੇ ਦੂਜੇ ਤੀਜੇ ਦਿਨ ਹੋਰ ਉਗਰੇ ਆਉਂਦੇ ਉਹੀ ਬੀ ਖਿਣ ਕੇ।
ਇਹ ਹਾਂ, ਇਹ ਦਵਾਈਆਂ ਨੇ ਖਤਮ ਕਰਤੀ ਜ਼ਿਆਦਾ।
ਉਹਦੇ ਮਗਰ ਹੀ ਉਹ ਦਵਾਈਆਂ ਦਵੂਈਆਂ ਨਾਲ ਫਰਕ ਪੈ ਗਿਆ।
ਹਾਂ, ਮੈਂ ਤੈਨੂੰ ਐਂ ਕਹਿਣਾ ਗੱਗੂ ਕਿੱਧਰ ਵਗ ਗਿਆ? ਹਰਾ ਪਿਛਲੇ ਪੈਰ ਲਿਆਵਾਂਗੇ ਆਪਾਂ, ਮੋਟਰਸਾਈਕਲ ਤੇ ਜਾ ਵੜਦੇ ਹੁਣ, ਪਾਣੀ ਬਦਲ ਕੇ ਆ ਜਾਂਗੇ ਬਸ। ਦੋ ਤਿੰਨ ਤਿੰਨ ਚਾਰ ਢੋਲੀਆਂ ਦਾ ਕੰਮ ਆ। ਢੋਲੀ ਮੈਂ ਚੱਕ ਲਿਆ ਲਾਡੀ ਕੋਲੋਂ।
ਗੁਰਦੁਆਰੇ ਤਾਂ ਇਹ ਦੇਖ ਲਓ ਬਈ, ਆ ਬੈਠਾ ਜਿਹੜਾ ਨੌਜਵਾਨ ਹੈ ਇਸ ਪਰਦੇ ਕੇ ਪਿੱਛੇ, ਇਹਦਾ ਚਾਚਾ ਗੁਰਦੁਆਰੇ ਜਾਣ ਦਾ ਜ਼ਿਆਦਾ ਮਨ ਆ, ਤਾਂ ਕਰਕੇ ਤੜਕੇ ਮੈਨੂੰ ਇੱਕ ਵਾਰੀ ਕਹਿ ਹਟਾ ਜੀ ਮੈਂ ਗੁਰੂ ਘਰ ਜਾਣਾ। ਮੈਂ ਕਿਹਾ ਬਾਗ ਜੀ ਆ ਕੇ ਪਹਿਲਾਂ ਆਪਾਂ ਕੰਮ ਕਰਿਆ ਆਈਏ, ਤੇ ਉਹਨਾਂ ਚਿਰ ਤਾਂ ਬਾਈ ਕਿਤੇ ਜਾਣ ਦਾ ਮਨ ਜਦੋਂ ਅੰਦਰੋਂ ਸਵਾਦ ਜਿਹਾ ਵੀ ਨਹੀਂ ਆਉਂਦਾ, ਜਦੋਂ ਆਪਣਾ ਘਰੇ ਕੰਮ ਕਰਨ ਵਾਲਾ ਪਿਆ ਹੋਵੇ, ਦਿਮਾਗ 'ਚ ਗੱਲ ਗੱਲ ਜੀ ਹੋ ਰਹਿੰਦੀ ਆ ਕੰਮ ਵਾਲੀ। ਹਾਂ,
ਹੂੰ।
ਕੰਮ ਛੱਡ ਕੇ ਜਾਣਾ ਪੈਂਦਾ, ਕਹਿੰਦਾ ਕੰਮ ਨਿਬੇੜ ਕੇ ਵਗ ਜੇ। ਅੱਛਾ ਫੇਰ ਚਾਚਾ?
ਉਦੋਂ ਮਗਰੋਂ ਫਿਰ ਜਦ ਟਰੈਕਟਰ ਆ ਗਿਆ ਤੇ ਬੰਨ੍ਹ ਕੇ ਸਟੇਅਰ ਛੱਡ ਦਿੰਦੇ ਸੀ, ਫਿਰ ਚੱਟ ਚੱਟ ਕਰੀ ਜਾਂਦਾ।
ਅੱਛਾ, ਸਟੀਅਰਿੰਗ ਰੱਸੀ ਨਾਲ ਬੰਨ੍ਹਣ ਦੇ।
ਉਹ ਟਾਈਟ ਕਰ ਦਿੰਦੇ ਉੱਧਰ ਗੋਲੀ ਦੇ ਵੀ ਇੱਥੇ ਹੁਣ ਚੱਕਰ ਵੇਖ ਕੇ ਗੇੜਾ ਲਾ ਕੇ ਉੱਤੇ ਬਹਿ ਕੇ ਮੁੜ ਕੇ ਉਤਰ ਜਾਂਦੇ।
ਹੂੰ ਠੀਕ ਹੈ, ਸਹੀ ਚੱਲੀ ਜਾਂਦਾ ਉਹ।
ਬਸ ਉਸੇ ਕਿਹੜੇ 'ਚ ਚੱਲੀ ਜਾਂਦਾ।
ਉਹ ਤੋਂ ਬਾਅਦ ਤਾਂ ਫਿਰ ਇਹ ਤੇ ਚੱਕੇ ਤੇ ਲਾਉਣ ਲੱਗ ਗਏ ਸੀ ਕ੍ਰੋਸ ਪਾ ਕੇ ਹਨਾ, ਉਹ ਤਾਂ ਬਹੁਤ ਲੇਟ ਲਾਉਣ ਲੱਗੇ, ਹੌਲੀ ਹੌਲੀ ਪਤਾ ਲੱਗਿਆ ਉਹ ਗੱਲ ਦਾ।
ਉਹ ਬਰਮਾ ਅਸੀਂ
ਆਪਣੇ ਹੁਣ ਵੀ ਲਾਉਂਦੇ ਆ ਇੱਕ ਦੋ ਘਰ।
ਅਸੀਂ ਬੋਰ ਆਪਣੇ ਬੋਰ 'ਤੇ ਪਟਾ ਸਿੱਧਾ ਚੜ੍ਹਦਾ ਸੀ।
ਹੂੰ।
ਗੁੱਦੂ ਦੇ ਪਾਣੀ ਲਾਉਣਾ ਸੀ ਅਤੇ ਦਾਰ ਸਿੰਘ ਪਹੀ 'ਤੇ ਬੋਰ ਸੀਗਾ ਅਤੇ ਉਹ 'ਤੇ ਆ ਚੜ੍ਹਿਆ ਅਤੇ ਅਸੀਂ ਤਾਂ ਉਵੇਂ ਹੀ ਜੜਤਾ ਸਿੱਧਾ ਪਟਾ ਹੀ।
ਹੂੰ। ਅੱਛਾ।
ਪੁੱਠਾ ਵੀ ਪਾਣੀ ਚੱਕ ਲੈਂਦਾ ਥੋੜ੍ਹਾ ਜਿਹਾ।
ਪੱਖਾ।
ਹਾਂ, ਬਸ ਉਹ ਕੁੱਲੀਆਂ ਕੁੱਲੀਆਂ ਜਿਹੀਆਂ ਮਾਰਦਾ ਉਹ।
ਹਾਂ, ਉਹ ਧੂੜੀ ਜਿਹੀ ਮਾਰਦਾ ਹੁੰਦਾ ਉਹ। ਹਾਂ
ਕੁੱਲੀਆਂ ਮਾਰੀਆਂ, ਅਸੀਂ ਅੱਧਾ ਪੌਣਾ ਘੰਟਾ ਮੱਥਾ ਮਾਰੀ ਗਏ।
ਹਾਂ।
ਫੇਰ ਜਦੋਂ ਪੱਖੇ ਕਨੀ ਥੱਲੇ ਨਿਗਾਹ ਮਾਰੀ ਵੀ ਇਹਦਾ ਪੁੱਠਾ, ਫੇਰ ਕੈਂਚੀ ਪਾਈ। ਜਾਂ ਉਹਦੇ ਅੱਗੇ ਬਰਮੇ ਵੀ ਪੁੱਠਾ ਪਟਾ ਚੜਾ ਦਿੰਦੇ, ਸਾਰੀ ਸਾਰੀ ਬਾਰੀ ਲੰਘਾਉਂਦੇ ਆ ਜੇ ਬੰਦੇ ਉਹ ਸਿਉਲਾਂ ਦਾ ਉਸ 'ਤੇ ਲਾਉਂਦਾ ਹੁੰਦਾ ਕਿਰਾਏ 'ਤੇ।
ਠੀਕ। ਹਾਂ।
ਉਹ ਬਾਗਾਦਾਰ ਸਿੰਘ ਤੇ ਲਾ ਕੇ ਪੁੱਠਾ ਪਟਾ ਚੜਾ ਕੇ ਪੁੱਠਾ ਹੀ ਚੜਾਈ, ਪੁੱਠ ਮੱਲੋਂ ਬਰਮੇ 'ਤੇ ਨਾ ਮੱਲੋਂ ਮੱਲੀ ਪੁੱਠਾ ਪਟਾ ਚੜ੍ਹਦਾ ਹੁੰਦਾ ਅਤੇ ਸਿੱਧਾ ਇੱਕ ਬੰਦਾ ਚੜਾਉਂਦਾ ਹੀ ਨਹੀਂ ਸੀ, ਪੁੱਠਾ ਹੀ ਚੜਾਉਂਦਾ।
ਹਾਂ। ਹਾਂ।
ਉਹ ਸਾਰੀ ਬਾਰੀ ਲੰਘਾਤੀ ਉਹਨਾਂ ਦੀ, ਅੱਗੇ ਤਾਂ ਹਵਾ ਲੈਂਦਾ। ਉਹ ਦੂਜੇ ਦੇ ਤੜਕੇ ਪਤਾ ਲੱਗਿਆ ਕਿ ਤੁਸੀਂ ਤਾਂ ਪਟਾ ਪੁੱਠਾ ਚੜਾਇਆ ਹੋਣਾ।
ਹਾਂ।
ਅਕਣ ਪਾਣੀ ਦਾ ਚੱਕਰ ਹੀ, ਪਾਣੀ ਕਿੱਥੋਂ ਚੱਕ ਕੇ, ਪੁੱਠਾ ਦਾ ਪਾਣੀ ਉਹਦਾ ਧੱਕਦਾ ਥੱਲੇ ਨੂੰ।
ਹਾਂ, ਪੁੱਠਾ ਕੱਢੀ ਆ।
ਉਦੋਂ ਐ ਬਾਰੀਆਂ ਬੂਰੀਆਂ ਬਹੁਤ ਖਰਾਬ ਕਰਦੇ ਹੁੰਦੇ ਸੀ।
ਠੀਕ ਹੈ।
ਦਾਰ ਸਿੰਘ ਕੋਲੇ ਹੁੰਦਾ ਸੀ ਸਵਰਾਜ ਆ ਪੁਰਾਣਾ,
ਤੁਸੀਂ ਅੱਛਾ।
ਅਤੇ ਉਹਦਾ ਕਿਤੇ ਡੇਵਲੇ ਕਪਾਹ ਹੁੰਦਾ ਰਿਹਾ ਹਿੱਸੇ 'ਤੇ, ਅਤੇ ਉਹਦਾ ਹਾਈ ਲੋ ਨਿਊਟਰਲ ਹੋ ਗਿਆ।
ਅੱਛਾ। ਹਾਂ।
ਕਿਤੇ ਪੈਰ ਪੂਰ ਵੱਜਿਆ ਤੁਰੇ ਜਾਂਦੇ ਤੇ ਉਹ ਖੜ੍ਹ ਗਿਆ।
ਹਾਂ।
ਉਹ ਛੱਡ ਕੇ ਕਹਿੰਦਾ ਆਪਣਾ ਟਰੈਕਟਰ ਤਾਂ ਖਰਾਬ ਹੋ ਗਿਆ, ਤੁਰਦਾ ਹੀ ਨਹੀਂ ਕਿਸੇ ਪਾਸੇ ਨਹੀਂ ਤੁਰਦਾ, ਨਾ ਅੱਗੇ ਤੁਰਿਆ ਨਾ ਪਿੱਛੇ ਤੁਰਿਆ।
ਅੱਛਾ।
ਘਰੇ ਆ ਗਿਆ।
ਅੱਛਾ।
ਘਰੋਂ ਆ ਕੇ ਉਹ ਮੰਦਰ ਨੂੰ ਲਿਆ ਜਵਾਲੇ ਕੇ ਚੱਲ ਕਹਿੰਦਾ ਵੇਖੀਏ। ਉਹਨੇ ਜਦੋਂ ਭਾਈ ਆ ਕਹਿੰਦਾ ਲੋ ਨਿਊਟਰਲ ਕਰ ਰੱਖਿਆ, ਤੁਰੇ ਕਿੱਥੋਂ? ਇਹ ਜਿਸ ਤਰ੍ਹਾਂ ਹੁੰਦੇ ਸੀ ਬੰਦੇ, ਅਕਲਾਂ ਉਕਲਾਂ ਤਾਂ ਕਿਹੜੀਆਂ ਸੀ ਅੱਗੇ।
ਠੀਕ। ਠੀਕ ਹੈ। ਕਿ ਜਦੋਂ ਮੋਗੇ ਦਾ ਫੁੱਲ ਪਾਣੀ ਹੁੰਦਾ ਸੀ, ਉਦੋਂ ਇਕੱਲਾ ਬੰਦਾ ਵੀ ਨੱਕਾ ਬੰਦ ਕਰ ਦਿੰਦਾ ਸੀ।
ਹਾਂ, ਅਸੀਂ ਤਾਂ ਲਾਉਣ ਦੇ ਚੇਚ ਗਏ।
ਠੀਕ ਹੈ, ਉਹ ਸਾਰੇ ਇਕੱਠੇ ਹੋ ਕੇ ਲਾਉਂਦੇ ਸੀ ਪਾਣੀ।
ਜਿ- ਜਿੱਦੇ ਵੀ ਖਾਸ ਮਾਰਦੇ ਫਿਰ ਕਰਮਾਂ ਵੰਡ ਕੇ ਤੇ ਦੋ ਦੋ ਟੱਕਾਂ ਦਾ ਡੂੰਘਾ ਪੱਟ ਕੇ ਲਿਆਉਂਦੇ ਸੀ ਤੇ ਐਂ ਹੱਥ ਉੱਪੜਦਾ ਨਹੀਂ ਸੀ ਫਾਂ।
ਕੱਚਾ ਸੀ, ਰੇਕ ਵਾਲੀ ਪੈ ਜਾਂਦੀ ਉਹ ਰੇਕ ਵਾਰੀ।
ਫਾਂ ਨਹੀਂ ਉੱਪੜਦਾ ਸੀ ਤੇ ਮੋਢੇ 'ਤੇ ਤਾਂ ਕੋਈ ਵੜਦਾ ਹੀ ਮਾਈ ਦਾ ਲਾਲ।
ਹਾਂ, ਉਹ ਤਾਂ ਦਿਖਦਾ ਤਾਂ ਇਹ ਨਹੀਂ ਸੀ ਵਿੱਚ ਬੰਦਾ ਫਿਰਦਾ।
ਦਿਖਦਾ ਸੱਪ ਹੁੰਦੇ ਸੀ ਬਾਹਲੇ, ਉਹ ਲੜਦੇ ਲੁੜਦੇ ਤਾਂ ਹੁੰਦੇ ਨਹੀਂ ਸੀ, ਉਹ ਤਾਂ ਊਂ ਹੀ ਵਿੱਚ ਦੀ ਪੈਰਾਂ ਲੰਘ ਗਿਆ ਕਿ ਸੱਪ ਸੱਪ ਫਿਰ ਤਾਂ ਨਾ ਲੰਘਣ ਨੂੰ ਥਾਂ ਦਾ ਪਾਸੀ ਸਰਕੜਾ ਹੁੰਦਾ ਸੀ।
ਹੂੰ।
ਉਹ ਤਾਂ ਮੰਨ ਲਾ ਕੈਦ ਹੀ ਹੁੰਦੀ ਸੀ ਚਾਰ ਸਪੇ, ਜਦੋਂ ਕੇਰਾਂ ਵਿੱਚ ਵੜ ਕੇ ਉੱਥੇ ਨਿਕਲਣਾ ਪੈਂਦਾ ਕਿ ਇਹਨਾਂ ਦੇ ਮਹੰਤਾਂ ਦੇ ਮਹੰਤਾਂ ਦੇ ਵਾਹਣ ਕੋਲੇ।
ਸਰਕੜੀ ਘਾਟ ਘਾਟ ਹੁੰਦੀ।
ਉਦੋਂ ਬਾਅਦ ਨਹੀਂ ਫਿਰ ਸਰਕੜਾ ਹੁੰਦਾ ਸੀ। ਪਿੱਛੇ ਦਾ ਸਰਕੜਾ ਉੱਥੋਂ ਜਦੋਂ ਕੇਰਾਂ ਵੜ ਲੈਂਦੇ ਤਾਂ ਖੇਤ ਮਹੀਨਾ ਸਾਰਿਆਂ ਨੂੰ, ਫਿਰ ਤਾਂ ਬੜੇ ਰਹਿੰਦੇ।
ਹਾਂ,
ਜੇ ਸੱਪ ਸਿਆਣਾ ਬੰਦਾ ਤਾਂ ਫਿਰ ਕਹਿਣੋਂ ਹਟ ਗਿਆ ਵੀ ਸੱਪ ਆ ਗਿਆ, ਲੰਘ ਗਿਆ, ਆਪੇ ਪੈਰਾਂ ਪੂਰਾਂ ਵਿੱਚ ਹੀ ਲੰਘ ਜਾਂਦੇ।
ਠੀਕ ਹੈ, ਖਰੜਾ ਸੀ ਕੰਮ।
ਹਾਂ, ਫਿਰ ਉੱਥੋਂ ਤੱਕਰ ਤਾਂ ਮਰ ਕੇ ਡਿੱਗਦੇ ਆ ਕੇ ਜਿਹੜੇ ਦਾ ਦਸ ਕਿੱਲੇ ਸਮਾਰ ਦੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਭਾਈ ਹੁਣ ਖੇਤ ਵੱਲ ਗੇੜਾ ਲਾਉਣੇ ਹੈਗੇ, ਆ ਗੱਲਾਂ ਫੇਰ ਸੁਣਾਉਣੇ ਆ ਚਾਚੇ ਦੀਆਂ।
ਜਿਹੜਾ ਜਦੋਂ ਆ ਹੁਣ ਮੋਗਾ ਲੋਡ ਕਰੇ ਪੈਪ ਡੂੰਘੇ ਨੱਪੇ ਨੇ
ਹੂੰ।
ਤੇ ਡਿਵਰਾ ਪਟ ਲਿਆ ਇੰਨੀਆਂ ਗਾਜਰਾਂ ਭਾਊ ਦੇ ਬੱਲੇ ਭਾਊ ਦੇ।
ਅੱਛਾ ਅੱਛਾ
ਸਵਾਈ ਕਹਿੰਦਾ ਕਿੰਨੀਆਂ ਖਾ ਜਾਂਦਾ ਉਹ? ਕਹਿੰਦਾ ਦੋ ਕੁ ਕਿਲੋ ਖਾ ਜਾਂਦਾ।
ਅੱਛਾ।
ਦੋ ਕਿਲੋ ਤੇਰਾ ਸਾਜੇ, ਕਹਿੰਦਾ ਸਬਜ਼ੀ ਨੀ ਬਣਦੀ ਐਡਾ ਪਰਿਵਾਰ। ਮੈਂ ਕਿਹਾ ਇਹ ਦਸ ਕਿਲੋ ਦਾ ਤੁਹਾਨੂੰ ਅਮਰੂਦ ਖਾ ਜਾਂਦਾ।
ਇਹ ਕਿਸੇ ਦੇ ਨਹੀਂ ਛੱਡਦਾ ਸੀ ਕੁਝ।
ਦਸ ਕਿਲੋ ਮੈਂ ਕਿਹਾ ਇਹ ਤੜਕੇ ਆ ਕੇ ਲੱਗ ਜਾਂਦਾ ਇੱਥੇ ਨੂਣ ਲਾ ਕੇ ਖਾਣ ਘੰਟੇ ਘੰਟੇ ਤੋਂ, ਫਿਰ ਝੋਲਾ ਭਰ ਕੇ ਲਿਆਓ ਪੰਜ ਕਿਲੋ ਦਾ ਘਰੇ।
ਹਾਂ
ਤੜਕੇ ਸਨੇ ਉੱਠਦਾ ਹੀ ਫੇਰ ਲੱਗ ਜਾਂਦਾ ਖਾਣ।
ਹਾਂ।
ਪਤਾ ਨਹੀਂ ਕਿੱਥੇ ਹਾਜ਼ਮੇ ਹੁਜਮੇ ਕਰਦਾ।
ਰੋਟੀ ਰਾਟੀ ਘੱਟ ਹੀ ਖਾਂਦਾ ਸੀ ਫਿਰ। ਹੂੰ।
ਅੱਜ ਜਦੋਂ ਹੁਣ ਲੀਵਰ ਜੇ ਚ ਨੁਕਸ ਪਿਆ ਸੀ ਤੇ ਤੰਗ ਹੋਇਆ ਕਰੇ, ਪਾਪਾ ਕੋਲੇ ਹੁੰਦਾ ਤੇ ਉਹ ਮੇਰੇ ਜ਼ਹਿਰ ਦੀ ਗੱਲ ਬਾਤ ਉਹ ਨਹੀਂ ਹੁੰਦਾ ਲੋਟ ਕਹਿੰਦਾ।
ਹਾਂ। ਹੂੰ।
ਉਹ ਨਾਲੀਆਂ ਨੂਲੀਆਂ ਪਾ ਦੀਆਂ, ਤੰਗ ਹੋਇਆ ਕਰੇ ਬਾਹਲਾ।
ਹਾਂ।
ਖਾਂਦਾ ਤਾਂ ਬੇਸਬਰਿਆਂ ਵਾਂਗੂ ਸੀ।
ਚੱਲ ਹੁਣ ਜਾਇਆ ਹੀ ਚਾਚਾ ਖੇਤ ਤੇ ਫੇਰ ਲਾਵਾਂਗੇ ਗੇੜਾ ਆਪਾਂ, ਠੰਡ ਹੋਈ ਜਦੋਂ। ਚੰਗਾ ਖੇਤ ਆ।
ਇਹ ਕਹਿੰਦਾ ਹੁਣ ਚੱਲ ਕੇ ਹਜੇ ਤਾਂ ਨਿਸਰੇ ਦਾ ਹੈ ਨਹੀਂ ਯਾਰ ਦਵਾਈ ਉਹਨਾਂ ਦੇ।
ਐ ਕੋ ਛੱਡਦਾ ਨੌਜਵਾਨਾਂ, ਇੱਜ਼ਤ ਕਰਿਆ ਕਰੋ ਚੀਜ਼ਾਂ ਦੀ। ਕਿਹੜੀ ਚਾਚਾ? ਆ ਸਾਢੇ ਕੁ ਦਸ ਵਜੇ ਸਲਾਹ ਬਣੀ ਗਈ ਬਈ ਖੇਤ ਜਾਣ ਦੀ, ਤੇ ਪਿਛਲੇ ਵਾਰ ਨੂੰ ਹੋਰ ਕੰਮ ਕਰਾਂਗੇ ਇੱਕ ਦੋ ਕੋਈ, ਤੇ ਨਾਲੇ ਗੱਗੂ ਵੀ ਕਹਿੰਦਾ ਮੈਂ ਫਿਰ ਗੁਰੂ ਘਰ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ, ਜਾ ਬੜੀ ਆਪਾਂ ਦੋ ਘੰਟੇ ਚ ਨਿਬੇੜਿਆ ਆਉਂਦੇ ਆ ਕੰਮ, ਮੱਠਾ ਮੱਠਾ ਹੀ ਆ। ਚੱਲ ਲਾ ਲਾ ਲਾ, ਚੱਲ ਉਹ ਤਾਂ ਉਧਰ ਹੀ ਮੁੜੂਗਾ ਉਹ ਵੀ ਬਈ।
ਬਠਿੰਡਾ ਜੀ, ਬਠਿੰਡਾ ਸਿੱਧਾ ਬਠਿੰਡਾ ਸਰਦੂਲਗੜ੍ਹ ਤੋਂ। ਲੀਹੇ ਜੀ ਲਾ ਲਾ ਪਹਿਲਾਂ ਜਿਹੜੇ ਚ ਬੈਕ ਲਾਉਂਦੇ ਹੁੰਦੇ ਸੀ। ਚੱਲ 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 ਸੱਜਣਾ ਚੱਲ, ਬਸ ਚੱਲ, ਰੋਕ ਲਾ ਰੋਕ ਲਾ ਇਹਨਾਂ, ਉਹ ਰੋਕ ਲਾ, ਓਏ ਅੰਦਰ ਪਤਾ ਨਹੀਂ ਵਾੜਨਾ ਹੁਣ ਹਰੇ ਚ ਆਪਾਂ। ਨੌਜਵਾਨਾਂ ਨੇ ਆਹ ਕੱਖ ਦੀ ਕੱਢਣੀ ਆ ਚਿਰੜ ਭੂੰਡੀ ਆਜ। ਹਾਂ, ਆ ਸਾਂਝਾ ਖਾਲ ਚ ਇਹ ਜਾਂਦਾ ਇੱਧਰ ਨੂੰ। ਚੱਲ ਆਪ ਵੀ ਇੱਥੇ ਟੱਪਣਾ ਕਰਨਾ ਰੋਜ਼, ਤੇਰੇ ਦਵਾਈ ਮਾਰ ਦਿਆਂਗੇ, ਨਾਲੇ ਹਰਾ ਵੱਢ ਲਾਂਗੇ ਤੇ ਨਾਲੇ ਪਾਣੀ ਬਦਲ ਜਾਂਗੇ। ਮੋਟਰਾਂ ਚੱਲੀ ਜਾਂਦੀਆਂ ਰਹੀਆਂ ਤੇ ਇੰਨਾ ਕੁ ਕੰਮ ਜਾਂ ਨੌਜਵਾਨ ਨੂੰ ਹਿੰਮਤ ਜੀ ਹਿੰਮਤ ਜੀ ਕਰਕੇ ਠਾ ਲਿਆਂਦਾ ਤੇ ਹੁਣ ਕਹਿੰਦਾ ਮੈਨੂੰ ਵਧੀਆ ਮਹਿਸੂਸ ਹੋਇਆ। ਆਖੇ ਹੋਏ ਮੈਂ ਕਿਹਾ ਪੈ ਕੇ ਤਾਂ ਜ਼ੁਕਾਮ 'ਚ ਗੰਦਾ ਹੋ ਜਾਂਦਾ ਬੰਦੇ ਦਾ ਰੇਸ਼ਾ ਅੰਦਰ ਡਿੱਗੀ ਜਾਂਦਾ ਤੇ ਉਹ ਫਿਰ ਪੈ ਕੇ ਸਿਰ ਭਾਰੀ ਹੋ ਜਾਂਦਾ, ਇਹੋ ਜਿਹੀ ਗੱਲਬਾਤ ਹੋ ਜਾਂਦੀ ਆ। ਤੁਰਦਾ ਫਿਰਦਾ ਬੰਦਾ ਖੈਰ ਠੀਕ ਰਹਿੰਦਾ ਗਾ। ਤੇ ਸੂਰਜ ਬੱਦਲਾਂ ਵਾਲੇ ਝਾਤੀਆਂ ਮਾਰੀ ਜਾਂਦੇ ਆ ਭਾਈ। ਵਾਹਿਗੁਰੂ। ਆਉਂਦਾ ਤੇਰੇ ਮੰਗਰੀ ਗੱਗੂ ਵੀ ਗੁਰੂ ਘਰ ਹੀ ਆਊਗਾ। ਤੇ ਗੱਗੂ ਕਹਿੰਦਾ ਗੁਰੂ ਘਰ ਸੇਵਾ ਕਰਨੀ ਹੈ, ਤੇਰੇ ਮੰਗਰੀ ਆਉਂਦਾ ਇਹ। ਮਾਂਡ ਜਾ ਗੱਗੂ, ਆ ਗਿਆ ਮੈਂ। ਗੱਗੂ ਨਾਲ ਹੀ ਲੈ ਜੀ, ਖੜ ਜਾ ਉਹ ਘੰਟਾ ਡੂਢ ਘੰਟਾ। ਇੱਕ ਵੱਜਣ ਵਾਲਾ ਗੱਗੂ, ਪੌਣੇ ਇੱਕ ਹੋ ਗਿਆ, ਹਰਾ ਸਿੱਟ ਲਈਏ, ਪਾਣੀ ਬਦਲ ਕੇ ਚੱਲਦੇ ਆ ਫਿਰ। ਹੈਲੋ, ਇਹ ਪਤਾ ਨਹੀਂ ਕਿੱਧਰ live ਹੋਇਆ ਬੈਠਾ ਇੰਸਟਾਗ੍ਰਾਮ ਤੇ। ਕੋਈ ਕੰਮ ਦੀ ਗੱਲ ਤਾਂ ਸੁਣਦੀ ਨਹੀਂ ਮੈਨੂੰ ਗੱਗੂ ਇਹ ਚੋਂ। ਚੇਤੇ ਆਵੀਂ ਨਾ। ਸਮਾਂ ਪੂਰਾ ਡੂਢ ਵਜੇ ਦਾ ਹੋ ਗਿਆ ਤੇ ਗੱਗੂ ਨੌਜਵਾਨ ਨੇ ਹਰਾ ਲੱਦ ਲਿਆ ਤੇ ਆਪਾਂ ਸਪਰੇਅ ਵਾਲਾ ਕੰਮ ਸਿਰੇ ਚੜਾਇਆ ਏ। ਕਿਉਂ ਗੱਗੂ, ਵਧੀਆ ਰਹੇ ਨਾ? ਹੁਣ ਤੂੰ ਕੱਲ ਤੱਕ ਵਿਹਲਾ। ਭੋਗ ਕਿੱਦੇ ਨੇ ਗੁਰੂ ਘਰ? ਪਰਸੋਂ ਨੇ। ਠੀਕ ਹੈ, ਹੁਣ ਤੈਨੂੰ ਕੱਲ ਤੱਕ ਛੁੱਟੀ ਹੈਗੀ, ਸਾਰਾ ਦਿਨ ਗੁਰੂ ਘਰ ਲੈ ਆਈ ਕੱਲ ਦਾ ਭਾਵੇਂ, ਠੀਕ ਹੈ। ਤੇ ਕਿਰਾਂ ਹਰਾ ਲੈ ਕੇ ਬਈ ਅੱਜ ਦਾ ਜਿਹੜਾ ਹੁਣ ਹਰਾ ਪਾਉਣਾ ਉਹ ਸਾਡੇ ਕੋਲ ਪਿਆ ਸੀ, ਹਲੇ ਕੁਤਰ ਕੇ ਰੱਖਿਆ ਸੀਗਾ ਚਾਰ ਕੁ ਟੋਕਰੇ। ਤੇ ਬਾਕੀ ਕੰਮ ਓਕੇ ਰਿਪੋਰਟ ਮਾਹੌਲ ਆ ਜੀ। ਐਵੇਂ ਘੇਸਲ ਜਿਹਾ ਵੱਟ ਜਾਂਦੇ ਫੇਰ ਵੀ ਫਿਰ ਹੱਥ ਨੇ ਖਿੱਚ ਆਉਣੀ ਸੀ ਮਾੜੀ ਜਿਹੀ, ਉਹੀ ਵੱਧ ਬਾਅਦ ਹੁਣ ਨਾਲੇ ਗੱਗੂ ਦਾ ਜ਼ੁਕਾਮ ਠੀਕ ਹੋ ਗਿਆ। ਕਿਉਂ ਟੱਲੀ ਬਣ ਗਿਆ ਨਾ ਬੋਲ ਕੇ?
ਮੂੰਹ ਜਾਂ ਕੜਤਨ ਜਾਈ ਜਾਂਦੇ ਜੀ।
ਮੂੰਹ ਦਾ ਕੜੱਤਣ ਤੋਂ ਟੀਕਾ ਲਵਾਇਆ ਤਾਂ ਹੀ ਹੋ ਗਿਆ। ਚੱਲ ਚੱਲਦੇ ਆਂ ਪੀ ਕੇ ਪਾਣੀ। ਆਹ, ਟਿਕਟਾਂ ਪਈਆਂ ਤੇਰੇ ਬਟੂਏ 'ਚ। ਹੈਂ
ਨਾ ਨਾ ਛਾਲ ਛਾਲ ਛਾਲ।
ਨਹਾਉਣਾ? ਨਹਾ ਲਾ ਫਿਰ। ਬਸ ਸਵਾ ਦੋ ਵਜੇ ਕਣੀਆਂ ਨੇ ਦਸਤਕ ਦਿੱਤੀ। ਪਾਪਾ ਹੀ ਕਰਦੇ ਉੱਤੇ।
ਉਹ ਦੇਖਦਾ ਕੁਛ ਮੀਂਹ ਹੈਗਾ ਕਿ ਨਾ, ਬੋਰ ਛੱਡ ਕੇ ਆਇਆ ਸੀਗਾ।
ਚਾਰ ਵਜੇ ਦਾ ਸਮਾਂ ਹੋ ਗਿਆ ਤੇ ਨੌਜਵਾਨ ਨੇ ਆਸ਼ੇ ਤੇ ਲਾਤੀ ਡਿਊਟੀ। ਉਧਰੋਂ ਦੂਜਾ ਆਸ਼ਾ ਜੋੜਤਾ ਢੋਲ ਤੇ। ਆ ਢੋਲ ਅਸੀਂ ਉਹ ਭਰ ਕੇ ਰੱਖ ਲੈਂਦੇ ਹੁੰਦੇ ਆਗੇ ਕਿ ਕਦੇ ਪਾਣੀ ਮਾਰਿਆ ਜਾਂਦਾ ਹੈ ਲਿਬੜੇ ਤਿਬੜੇ ਟਰੈਕਟਰ ਟਰਾਲੀ ਤੇ ਕਿਤੇ ਕਿਸੇ ਵੇਲੇ ਸੰਦ ਸੰਦੇੜੇ ਤੇ ਝੱਗ ਆਈ ਜਾਂਦੇ ਆ ਗੱਗੂ ਨਾ ਓਏ। ਇੱਕ ਮਿੰਟ ਖੜ ਜਾ ਸਹਿਜ। ਚੈੱਕ। ਭੋਗ ਤਾਂ ਸਵੇਰੇ ਨੇ ਗੁਰੂ ਘਰ, ਤੂੰ ਕਹਿੰਦਾ ਪਰਸੋਂ ਆ ਓਏ। ਸਵੇਰੇ ਆ ਭੋਗ। ਤੜਕੇ ਨਾ ਮਾਸੀ? ਹਾਂ ਚੱਲਾਂਗੇ ਸਵੇਰੇ, ਗੁਰੂ ਘਰ ਦੇ ਦਰਸ਼ਨ ਕਰਾ ਕੇ ਲਿਆਵਾਂਗੇ ਬਾਈ ਕੱਲ ਨੂੰ ਤੁਹਾਨੂੰ ਸਵੇਰੇ। ਹਾਂ
ਬੜੇ ਵਾਰ ਵੇਚਣਾ ਡੂਢ ਲੱਖ ਦਾ ਹੋਮ ਪਾ ਫੋਟੋ
ਉਹ ਯਾਰ ਮੈਂ ਕਿਹਾ ਦੋ ਲੱਖ ਦਾ ਵੇਚ ਭਾਵੇਂ।
ਸੱਤ ਸੌ ਚੌਵੀ ਬਾਹਰ ਚੰਗਾ ਹੁੰਦਾ।
ਠੀਕ ਹੈ ਚੰਗਾ। ਤੈ ਤੈ ਤੈ।
ਮੈਨੂੰ ਫੇਮਸ ਕਰਨ ਦੀ ਜ਼ਿੰਮੇਵਾਰੀ ਭਾਈ ਲੈ ਰੱਖੀ ਆ।
ਹਾਂ ਮੇਰੀ ਆ।
ਹਾਂ,
ਤੇ ਇਸ ਨੌਜਵਾਨ ਨਾਲ ਬਈ ਆਪਾਂ ਤੜਕੇ ਦੀ ਸਾਈ ਲਾ ਰੱਖੀ ਸੀ ਅੱਜ ਕਿ ਪੀਜ਼ਾ ਖਾ ਕੇ ਆਵਾਂਗੇ ਸ਼ਾਮ ਨੂੰ।
ਤੈਨੂੰ
ਹੈਂ ਚੱਲ ਪਿੱਛੇ ਕੁਛ ਨਹੀਂਗਾ। ਤੇ ਹਜੇ ਤਾਂ ਪਹਿਲਾਂ ਵਾਲਾ ਮੈਦਾ ਖਾਦੇ ਨੂੰ ਚਾਰ ਕੁ ਦਿਨ ਹੋਏ ਸੀਗੇ ਤੇ ਦੁਬਾਰੇ ਖਾਣ ਚੱਲ ਪਏ ਨੌਜਵਾਨ। ਖੈਰ ਦੋ ਹਫ਼ਤਿਆਂ ਤੋਂ ਜੇ ਇੱਕ ਵਾਰੀ ਆਪਾਂ ਪੀਜ਼ਾ ਜਾਂ ਆਪਾਂ ਕੋਈ ਵੀ ਮੈਦਾ ਜਾਂ ਤਲੀ ਹੋਈ ਚੀਜ਼ ਖਾਂਦੇ ਆ, ਉਹ ਚੱਲ ਜਾਂਦੀ ਆ। ਆ ਬੈਡ ਫੈਟ ਵੀ ਆਪਾਂ ਨੂੰ ਲਾਜ਼ਮੀ ਹੁੰਦੀ ਆ, ਪਰ ਹਫ਼ਤੇ 'ਚ ਦੋ ਵਾਰੀ ਵਾਲਾ ਧੱਕਾ ਹੋ ਗਿਆ।
ਹਾਂ, ਚੀਟ ਮੀਲ, ਚੀਟ ਮੀਲ, ਚੀਟ ਮੀਲ।
ਹੈਂ ਚੀਟ ਮੀਲ ਆ, ਚੱਲ ਫਿਰ ਉਹ ਹੋਇਆ ਨਹੀਂ ਡਾਕਟਰ ਵਿਹਲਾ।
ਡਾਕਟਰ ਦਾ ਮੈਂ ਜਾ ਕੇ ਡਾਕਟਰ ਕਹਿੰਦਾ
ਠੀਕ ਹੈ ਠੀਕ ਹੈ, ਚੱਲ ਕੋਈ ਨਾ। ਵਾਹਿਗੁਰੂ ਵਾਹਿਗੁਰੂ ਜੀ। ਵਾਹਿਗੁਰੂ। ਅੱਜ ਗੰਢੇ ਬਹੁਤ ਹੋਏ ਪਏ ਇਹਨਾਂ ਨੇ। ਕਰਦੇ ਹਮਲਾ ਨਾ ਨਾ ਤੋਰੀ ਚੱਲ ਮੱਠਾ ਮੱਠਾ ਬਸ। ਪੈਲਸ ਬਹੁਤ ਘੈਂਟ ਬਣਾ ਰਹਿਣਾ ਪਿੰਦੂ ਹੈ।
ਆਹੀ ਬੜਾ ਨੀਲਾ ਬਹੁਤ ਘੈਂਟ ਲੱਗਿਆ।
ਇਹ ਤਾਂ ਉਹੀ ਸ਼ੋਅ ਵਾਸਤੇ ਚੱਲ ਪਏ ਹੋਏ।
ਹਾਂ, ਲੱਗਦਾ ਤਾਂ ਹੈਗਾ ਜਿਹੜਾ।
ਹਾਂ ਟੈਂਟ ਅੱਬਾ ਜਿਹਾ ਲਾਇਆ ਪਿਆ। ਹੂੰ ਹੂੰ ਹੂੰ। ਚਾਹ ਪਾਣੀ ਰੋਟੀ ਟੁੱਕ ਦੁੱਧ ਦਹੀਂ ਲੱਸੀ ਘਰੇ ਜਾ ਕੇ ਖਾ ਪੀ ਲਈ ਸਾਰਾ ਕੁਛ ਇਹ ਠੀਕ ਹੈ।
ਹਾਂ ਵੀ, ਘਰੇ ਜਾ ਕੇ ਖਾ ਲੂੰ ਮੈਂ। ਹਾਂ, ਓਕੇ,
ਆ ਲੈ ਤੇਰਾ ਘਰੇਲੂ ਪੀਜ਼ਾ।
thank thanks bro.
ਹਾਂ ਸਵੇਰੇ ਫੋਨ ਕਰਦੀ ਆ ਗੁਰੂ ਘਰ ਜਾਣ ਵੇਲੇ, ਠੀਕ ਹੈ।
ਹਾਂ, ਤਿਆਰ ਰਹੀਂ ਤੂੰ ਬਸ।
ਆ ਮਿਲਦੇ ਆ ਬ੍ਰੇਕ ਤੋਂ ਬਾਅਦ।
ਓਕੇ, ਚਲੋ ਵੀਰੇ।
ਵਾਹਿਗੁਰੂ ਜੀ। ਤੇ ਸਮਾਂ ਇਸ ਵਕਤ ਸੱਤ ਕੁ ਵਜੇ ਦਾ ਹੋਇਆ। ਅਸ ਪ੍ਰੋਗਰਾਮ ਆਪਣਾ ਸਮਾਪਤੀ ਦੇ ਵੱਲ ਨੂੰ ਆ। ਕੱਲ੍ਹ ਨੂੰ ਸਵੇਰੇ ਗੁਰੂ ਘਰ ਜਾਵਾਂਗੇ, ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਵਾਂਗੇ। ਬਰਸ਼ੀ ਆ, ਭੋਗ ਨੇ ਸਵੇਰੇ। ਤੇ ਅੱਜ ਦਾ ਪ੍ਰੋਗਰਾਮ ਆਪਣਾ ਇੰਨਾ ਕੁ ਸੀ। ਤੇ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਸਾਨੂੰ ਪਰਿਵਾਰਾਂ ਸਮੇਤ ਬੈਠ ਕੇ ਵੇਖਦੇ ਹੋ। ਤੇ ਸਪੋਰਟ ਜ਼ਰੂਰ ਕਰਿਓ, ਲਾਈਕ ਵੀ ਕਰਦਿਆ ਕਰੋ ਜਾਂਦੇ ਜਾਂਦੇ, ਤੇ ਨਾਲ ਹੀ ਆਪਣੇ ਨਾਂ ਦਾ ਤੇ ਪਿੰਡ ਦਾ ਇੱਕ ਕਮੈਂਟ ਕਰ ਦਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ। ਬਹੁਤ ਸਾਰਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।